ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਉਹ ਮਹਾਨ ਆਤਮਾ ਜਿਨ੍ਹਾਂ ਦੀ ਜੋਤ ਸਦਾ ਅਟੱਲ ਹੈ, ਜਿਨ੍ਹਾਂ ਦਾ ਨਾਮ ਲੈਣ ਨਾਲ ਮਨ ਸ਼ਾਂਤ ਹੋ ਜਾਵੇ, ਜਿਨ੍ਹਾਂ ਦੀ ਯਾਦ ਵਿੱਚ ਹਿਰਦਾ ਪਵਿੱਤਰ ਹੋ ਜਾਵੇ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ, ਗੁਰੂ ਨਾਨਕ ਦੇਵ ਜੀ ਦੇ ਮਹਾਨ ਪੁੱਤਰ, ਤਿਆਗ, ਤਪੱਸਿਆ ਤੇ ਸੱਚਾਈ ਦਾ ਸਰੂਪ। ਬਚਪਨ ਤੋਂ ਹੀ ਜਿਨ੍ਹਾਂ ਨੇ ਜਿਨ੍ਹਾਂ ਦਾ ਮਨ ਪ੍ਰਭੂ ਵਿੱਚ ਲੀਨ ਰਿਹਾ, ਮਾਇਆ ਤੋਂ ਪਰੇ ਨਾਮ ਦੇ ਰਸ ਵਿੱਚ ਰੰਗਿਆ ਰਿਹਾ। ਬਾਬਾ ਜੀ ਦੀ ਨਜ਼ਰ ਜਿੱਥੇ ਪਈ, ਉੱਥੇ ਦੁੱਖਾਂ ਦੇ ਬੱਦਲ ਛੱਟ ਗਏ। ਜਿਸ ਨੇ ਸੱਚੇ ਦਿਲੋਂ ਅਰਦਾਸ ਕੀਤੀ, ਉਸ ਦੀ ਝੋਲੀ ਕਦੇ ਖਾਲੀ ਨਾ ਰਹੀ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ। ਨਾਮ ਜਪੋ, ਸੱਚ ਦੇ ਰਾਹੀਂ ਚੱਲੋ, ਹਉਮੈ ਤਿਆਗੋ, ਦਇਆ ਧਾਰੋ। ਜੋ ਮ ਜੋ ਮਨੁੱਖ ਨਾਮ ਨਾਲ ਜੁੜਦਾ ਹੈ, ਉਸ ਦਾ ਜੀਵਨ ਸਫਲ ਹੋ ਜਾਂਦਾ। ਬਾਬਾ ਜੀ ਦਾ ਰਾਹ ਔਖਾ ਨਹੀਂ, ਪਰ ਮਨ ਸਾਫ਼ ਹੋਣਾ ਚਾਹੀਦਾ। ਲੋਭ, ਮੋਹ, ਅਹੰਕਾਰ ਛੱਡ ਕੇ ਪ੍ਰਭੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਹੈ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ। ਬਾਬਾ ਜੀ ਦੀ ਬਾਣੀ ਮਿੱਠੀ ਹੈ, ਜਿਵੇਂ ਅੰਮ੍ਰਿਤ ਦੀ ਧਾਰ। ਉਹ ਬਾਣੀ ਮਨ ਦੀ ਮਨ ਦੀ ਮੈਲ ਧੋ ਦਿੰਦੀ ਹੈ, ਆਤਮਾ ਨੂੰ ਪ੍ਰਭੂ ਨਾਲ ਜੋੜ ਦਿੰਦੀ ਹੈ। ਜੋ ਭਗਤ ਸਵੇਰੇ ਉੱਠ ਕੇ ਬਾਬਾ ਜੀ ਦਾ ਨਾਮ ਲੈਂਦਾ ਹੈ, ਉਸ ਦੇ ਘਰ ਵਿੱਚ ਸੁੱਖ ਵਸਦਾ, ਉਸ ਦੇ ਮਨ ਉਸ ਦੇ ਮਨ ਵਿੱਚ ਚਾਨਣ ਹੁੰਦਾ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਤੁਸੀਂ ਨਿਰਲੇਪ ਹੋ ਹੋ ਕੇ ਵੀ ਸਭਨਾਂ ਦੇ ਨਾਲ ਹੋ। ਤੁਸੀਂ ਅਦ੍ਰਿਸ਼ ਹੋ ਕੇ ਵੀ ਸਭ ਕੁਝ ਵੇਖਦੇ ਹੋ। ਤੁਸੀਂ ਚੁੱਪ ਰਹਿ ਕੇ ਵੀ ਸਭ ਦੁੱਖ ਦੂਰ ਕਰਦੇ ਹੋ। ਬਾਬਾ ਜੀ ਦੇ ਦਰ 'ਤੇ ਜੋ ਆਉਂਦਾ ਹੈ, ਉਹ ਕਦੇ ਨਿਰਾਸ਼ ਨਹੀਂ ਜਾਂਦਾ। ਰੋਗੀ ਆਵੇ ਤਾਂ ਚੰਗਾ ਹੋ ਜਾਵੇ, ਦੁਖੀ ਆਵੇ ਤਾਂ ਸੁਖੀ ਹੋ ਜਾਵੇ। ਬਾਬਾ ਜੀ ਦੀ ਕਿਰਪਾ ਨਾਲ ਘਰ ਘਰ ਵਿੱਚ ਖੁਸ਼ਹਾਲੀ ਆਵੇ, ਭੁੱਖੇ ਨੂੰ ਰੋਟੀ ਮਿਲੇ, ਨੰਗੇ ਨੂੰ ਕੱਪੜਾ ਮਿਲੇ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ। ਸਭ ਵਿੱਚ ਰੱਬ ਨੂੰ ਵੇਖੋ, ਨਾ ਕੋਈ ਉੱਚਾ ਨਾ ਕੋਈ ਨੀਵਾਂ, ਸਭ ਇੱਕੋ ਜੋਤ ਦੇ ਪ੍ਰਕਾਸ਼ ਹਨ। ਜੋ ਮਨੁੱਖ ਦੂਜੇ ਨੂੰ ਦੁੱਖ ਦਿੰਦਾ ਹੈ, ਉਹ ਆਪਣੇ ਆਪ ਨੂੰ ਦੁੱਖ ਦਿੰਦਾ ਹੈ। ਜੋ ਦੂਜੇ ਦੀ ਸੇਵਾ ਕਰਦਾ ਹੈ, ਉਹ ਪ੍ਰਭੂ ਦੀ ਸੇਵਾ ਕਰਦਾ ਹੈ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਤੁਸੀਂ ਉਦਾਸੀ ਮਤ ਦੇ ਪ੍ਰਕਾਸ਼ਕ ਹੋ। ਤੁਸੀਂ ਸੰਸਾਰ ਨੂੰ ਤਿਆਗ ਕੇ ਨਾਮ ਦਾ ਰਾਹ ਦਿਖਾਇਆ।
ਜੰਗਲ ਹੋਵੇ ਜਾਂ ਸ਼ਹਿਰ, ਬਾਬਾ ਜੀ ਦੀ ਜੋਤ ਸਦਾ ਇੱਕੋ ਜਿਹੀ। ਉਹ ਕਿਸੇ ਥਾਂ ਦੇ ਮੁਹਤਾਜ ਨਹੀਂ। ਹਿਰਦੇ ਵਿੱਚ ਵਸਣ ਵਾਲੇ ਜੋ ਭਗਤ ਰਾਤ ਨੂੰ ਸੁੱਤਿਆਂ ਬਾਬਾ ਜੀ ਦਾ ਨਾਮ ਲੈਂਦਾ, ਉਸ ਦੀ ਰਾਖੀ ਆਪ ਕਰਦੇ ਹਨ, ਉਸ ਨੂੰ ਕੋਈ ਭੈ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਕਾਲ ਦੇ ਵੀ ਕਾਲ ਹੋ। ਤੁਸੀਂ ਭੂਤ ਪ੍ਰੇਤ ਭਰਮ ਡਰ ਭਰਮ ਸਭ ਨੂੰ ਦੂਰ ਕਰਨ ਵਾਲੇ ਹੋ। ਜਿਸ ਘਰ ਵਿੱਚ ਤੁਹਾਡਾ ਨਾਮ ਗੂੰਜੇ, ਉੱਥੇ ਕਦੇ ਅਕਾਲ ਨਹੀਂ ਪੈਂਦਾ, ਉੱਥੇ ਕਦੇ ਕਲੇਸ਼ ਨਹੀਂ ਰਹਿੰਦਾ। ਬਾਬਾ ਜੀ ਦੇ ਸੱਚੇ ਦਾਤਾਰ ਹਨ। ਬਾਬਾ ਜੀ ਸੱਚੇ ਦਾਤਾਰ ਹਨ। ਧਨ ਦੌਲਤ ਸੁੱਖ ਸਭ ਦੀ ਸਭ ਤੁਹਾਡੀ ਕਿਰਪਾ ਨਾਲ ਮਿਲਦਾ ਹੈ, ਪਰ ਤੁਸੀਂ ਭਗਤ ਹੋ, ਨਾਮ ਦਾ ਧਨ ਸਭ ਤੋਂ ਵੱਡਾ ਹੈ, ਵੱਡਾ ਦਿੰਦੇ ਹੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਨਾਮ ਦਾ ਧਨ ਕਦੇ ਘਟਦਾ ਨਹੀਂ, ਨਾ ਚੋਰ ਲੈ ਜਾ ਸਕਦਾ, ਨਾ ਅੱਗ ਸਾੜ ਸਕਦੀ। ਬਾਬਾ ਜੀ ਦੇ ਚਰਨਾਂ ਵਿੱਚ ਜੋ ਸਿਰ ਨਿਵਾਉਂਦਾ ਹੈ, ਉਹ ਜੀਵਨ ਦੇ ਸਾਰੇ ਭਾਰ ਤੋਂ ਮੁਕਤ ਹੋ ਜਾਂਦਾ ਹੈ। ਸਾਡੀ ਅਰਦਾਸ ਹੈ, ਹੇ ਬਾਬਾ ਜੀ, ਸਾਨੂੰ ਸੱਚੇ ਸੱਚ ਦੀ ਰਾਹ ਚਲਾਓ, ਸਾਨੂੰ ਨਾਮ ਨਾਲ ਜੋੜੋ, ਸਾਨੂੰ ਦਇਆ, ਧੀਰਜ, ਸੰਤੋਖ ਬਖਸ਼ੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਹਾਡੀ ਮਹਿਮਾ ਅਪਾਰ ਹੈ, ਜੋ ਲਿਖੀ ਜਾਵੇ ਉਹ ਵੀ ਥੋੜ੍ਹੀ। ਤੁਸੀਂ ਆਪ ਹੀ ਦਾ ਦਾਤਾ ਹੋ, ਤੁਸੀਂ ਆਪ ਹੀ ਪਾਲਣਹਾਰ ਹੋ, ਸਾਨੂੰ ਤੁਹਾਡੇ ਚਰਨਾਂ ਨਾਲ ਜੋੜ ਕੇ ਰੱਖੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਦੇ ਲਾਲ, ਧੰਨ ਧੰਨ ਉਹ ਜੋਤ ਜੋ ਸਦਾ ਸਾਨੂੰ ਰਾਹ ਦਿਖਾਉਂਦੀ ਰਹੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਉਹ ਮਹਾਨ ਆਤਮਾ ਜਿਨ੍ਹਾਂ ਦੀ ਜੋਤ ਸਦਾ ਅਟੱਲ ਹੈ, ਜਿਨ੍ਹਾਂ ਦਾ ਨਾਮ ਲੈਣ ਨਾਲ ਮਨ ਸ਼ਾਂਤ ਹੋ ਜਾਵੇ, ਜਿਨ੍ਹਾਂ ਦੀ ਯਾਦ ਵਿੱਚ ਹਿਰਦਾ ਪਵਿੱਤਰ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਗੁਰੂ ਨਾਨਕ ਦੇਵ ਜੀ ਦੇ ਮਹਾਨ ਪੁੱਤਰ, ਤਿਆਗ, ਤਪੱਸਿਆ ਤੇ ਸੱਚਾਈ ਦਾ ਸਰੂਪ। ਬਚਪਨ ਤੋਂ ਹੀ ਜਿਨ੍ਹਾਂ ਨੇ ਜਿਨ੍ਹਾਂ ਦਾ ਮਨ ਪ੍ਰਭੂ ਵਿੱਚ ਲੀਨ ਰਿਹਾ, ਮਾਇਆ ਤੋਂ ਪਰੇ ਨਾਮ ਦੇ ਰਸ ਵਿੱਚ ਰੰਗਿਆ ਰਿਹਾ। ਬਾਬਾ ਜੀ ਦੀ ਨਜ਼ਰ ਜਿੱਥੇ ਪਈ, ਉੱਥੇ ਦੁੱਖਾਂ ਦੇ ਬੱਦਲ ਛੱਟ ਗਏ। ਜਿਸ ਨੇ ਸੱਚੇ ਦਿਲੋਂ ਅਰਦਾਸ ਕੀਤੀ, ਉਸ ਦੀ ਝੋਲੀ ਕਦੇ ਖਾਲੀ ਨਾ ਰਹੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਨਾਮ ਜਪੋ, ਸੱਚ ਦੇ ਰਾਹੀਂ ਚੱਲੋ, ਹਉਮੈ ਤਿਆਗੋ, ਦਇਆ ਧਾਰੋ। ਜੋ ਮ ਜੋ ਮਨੁੱਖ ਨਾਮ ਨਾਲ ਜੁੜਦਾ ਹੈ, ਉਸ ਦਾ ਜੀਵਨ ਸਫਲ ਹੋ ਜਾਂਦਾ। ਬਾਬਾ ਜੀ ਦਾ ਰਾਹ ਔਖਾ ਨਹੀਂ, ਪਰ ਮਨ ਸਾਫ਼ ਹੋਣਾ ਚਾਹੀਦਾ। ਲੋਭ, ਮੋਹ, ਅਹੰਕਾਰ ਛੱਡ ਕੇ ਪ੍ਰਭੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ। ਬਾਬਾ ਜੀ ਦੀ ਬਾਣੀ ਮਿੱਠੀ ਹੈ, ਜਿਵੇਂ ਅੰਮ੍ਰਿਤ ਦੀ ਧਾਰ। ਉਹ ਬਾਣੀ ਮਨ ਦੀ ਮਨ ਦੀ ਮੈਲ ਧੋ ਦਿੰਦੀ ਹੈ, ਆਤਮਾ ਨੂੰ ਪ੍ਰਭੂ ਨਾਲ ਜੋੜ ਦਿੰਦੀ ਹੈ। ਜੋ ਭਗਤ ਸਵੇਰੇ ਉੱਠ ਕੇ ਬਾਬਾ ਜੀ ਦਾ ਨਾਮ ਲੈਂਦਾ ਹੈ, ਉਸ ਦੇ ਘਰ ਵਿੱਚ ਸੁੱਖ ਵਸਦਾ, ਉਸ ਦੇ ਮਨ ਉਸ ਦੇ ਮਨ ਵਿੱਚ ਚਾਨਣ ਹੁੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਨਿਰਲੇਪ ਹੋ ਹੋ ਕੇ ਵੀ ਸਭਨਾਂ ਦੇ ਨਾਲ ਹੋ। ਤੁਸੀਂ ਅਦ੍ਰਿਸ਼ ਹੋ ਕੇ ਵੀ ਸਭ ਕੁਝ ਵੇਖਦੇ ਹੋ। ਤੁਸੀਂ ਚੁੱਪ ਰਹਿ ਕੇ ਵੀ ਸਭ ਦੁੱਖ ਦੂਰ ਕਰਦੇ ਹੋ। ਬਾਬਾ ਜੀ ਦੇ ਦਰ 'ਤੇ ਜੋ ਆਉਂਦਾ ਹੈ, ਉਹ ਕਦੇ ਨਿਰਾਸ਼ ਨਹੀਂ ਜਾਂਦਾ। ਰੋਗੀ ਆਵੇ ਤਾਂ ਚੰਗਾ ਹੋ ਜਾਵੇ, ਦੁਖੀ ਆਵੇ ਤਾਂ ਸੁਖੀ ਹੋ ਜਾਵੇ। ਬਾਬਾ ਜੀ ਦੀ ਕਿਰਪਾ ਨਾਲ ਘਰ ਘਰ ਵਿੱਚ ਖੁਸ਼ਹਾਲੀ ਆਵੇ, ਭੁੱਖੇ ਨੂੰ ਰੋਟੀ ਮਿਲੇ, ਨੰਗੇ ਨੂੰ ਕੱਪੜਾ ਮਿਲੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ। ਸਭ ਵਿੱਚ ਰੱਬ ਨੂੰ ਵੇਖੋ, ਨਾ ਕੋਈ ਉੱਚਾ ਨਾ ਕੋਈ ਨੀਵਾਂ, ਸਭ ਇੱਕੋ ਜੋਤ ਦੇ ਪ੍ਰਕਾਸ਼ ਹਨ। ਜੋ ਮਨੁੱਖ ਦੂਜੇ ਨੂੰ ਦੁੱਖ ਦਿੰਦਾ ਹੈ, ਉਹ ਆਪਣੇ ਆਪ ਨੂੰ ਦੁੱਖ ਦਿੰਦਾ ਹੈ। ਜੋ ਦੂਜੇ ਦੀ ਸੇਵਾ ਕਰਦਾ ਹੈ, ਉਹ ਪ੍ਰਭੂ ਦੀ ਸੇਵਾ ਕਰਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਉਦਾਸੀ ਮਤ ਦੇ ਪ੍ਰਕਾਸ਼ਕ ਹੋ। ਤੁਸੀਂ ਸੰਸਾਰ ਨੂੰ ਤਿਆਗ ਕੇ ਨਾਮ ਦਾ ਰਾਹ ਦਿਖਾਇਆ। ਜੰਗਲ ਹੋਵੇ ਜਾਂ ਸ਼ਹਿਰ, ਬਾਬਾ ਜੀ ਦੀ ਜੋਤ ਸਦਾ ਇੱਕੋ ਜਿਹੀ। ਉਹ ਕਿਸੇ ਥਾਂ ਦੇ ਮੁਹਤਾਜ ਨਹੀਂ। ਹਿਰਦੇ ਵਿੱਚ ਵਸਣ ਵਾਲੇ ਜੋ ਭਗਤ ਰਾਤ ਨੂੰ ਸੁੱਤਿਆਂ ਬਾਬਾ ਜੀ ਦਾ ਨਾਮ ਲੈਂਦਾ, ਉਸ ਦੀ ਰਾਖੀ ਆਪ ਕਰਦੇ ਹਨ, ਉਸ ਨੂੰ ਕੋਈ ਭੈ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਕਾਲ ਦੇ ਵੀ ਕਾਲ ਹੋ। ਤੁਸੀਂ ਭੂਤ ਪ੍ਰੇਤ ਭਰਮ ਡਰ ਭਰਮ ਸਭ ਨੂੰ ਦੂਰ ਕਰਨ ਵਾਲੇ ਹੋ। ਜਿਸ ਘਰ ਵਿੱਚ ਤੁਹਾਡਾ ਨਾਮ ਗੂੰਜੇ, ਉੱਥੇ ਕਦੇ ਅਕਾਲ ਨਹੀਂ ਪੈਂਦਾ, ਉੱਥੇ ਕਦੇ ਕਲੇਸ਼ ਨਹੀਂ ਰਹਿੰਦਾ। ਬਾਬਾ ਜੀ ਦੇ ਸੱਚੇ ਦਾਤਾਰ ਹਨ। ਬਾਬਾ ਜੀ ਸੱਚੇ ਦਾਤਾਰ ਹਨ। ਧਨ ਦੌਲਤ ਸੁੱਖ ਸਭ ਦੀ ਸਭ ਤੁਹਾਡੀ ਕਿਰਪਾ ਨਾਲ ਮਿਲਦਾ ਹੈ, ਪਰ ਤੁਸੀਂ ਭਗਤ ਹੋ। ਨਾਮ ਦਾ ਧਨ ਸਭ ਤੋਂ ਵੱਡਾ ਹੈ।
ਵੱਡਾ ਦਿੰਦੇ ਹੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਨਾਮ ਦਾ ਧਨ ਕਦੇ ਘਟਦਾ ਨਹੀਂ, ਨਾ ਚੋਰ ਲੈ ਜਾ ਸਕਦਾ, ਨਾ ਅੱਗ ਸਾੜ ਸਕਦੀ। ਬਾਬਾ ਜੀ ਦੇ ਚਰਨਾਂ ਵਿੱਚ ਜੋ ਸਿਰ ਨਿਵਾਉਂਦਾ ਹੈ, ਉਹ ਜੀਵਨ ਦੇ ਸਾਰੇ ਭਾਰ ਤੋਂ ਮੁਕਤ ਹੋ ਜਾਂਦਾ ਹੈ। ਸਾਡੀ ਅਰਦਾਸ ਹੈ, ਹੇ ਬਾਬਾ ਜੀ, ਸਾਨੂੰ ਸੱਚੇ ਸੱਚ ਦੀ ਰਾਹ ਚਲਾਓ, ਸਾਨੂੰ ਨਾਮ ਨਾਲ ਜੋੜੋ, ਸਾਨੂੰ ਦਇਆ, ਧੀਰਜ, ਸੰਤੋਖ ਬਖਸ਼ੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਹਾਡੀ ਮਹਿਮਾ ਅਪਾਰ ਹੈ, ਜੋ ਲਿਖੀ ਜਾਵੇ ਉਹ ਵੀ ਥੋੜ੍ਹੀ। ਤੁਸੀਂ ਆਪ ਹੀ ਦਾ ਦਾਤਾ ਹੋ, ਤੁਸੀਂ ਆਪ ਹੀ ਪਾਲਣਹਾਰ ਹੋ, ਸਾਨੂੰ ਤੁਹਾਡੇ ਚਰਨਾਂ ਨਾਲ ਜੋੜ ਕੇ ਰੱਖੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਦੇ ਲਾਲ, ਧੰਨ ਧੰਨ ਉਹ ਜੋਤ ਜੋ ਸਦਾ ਸਾਨੂੰ ਰਾਹ ਦਿਖਾਉਂਦੀ ਰਹੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਉਹ ਮਹਾਨ ਆਤਮਾ ਜਿਨ੍ਹਾਂ ਦੀ ਜੋਤ ਸਦਾ ਅਟੱਲ ਹੈ, ਜਿਨ੍ਹਾਂ ਦਾ ਨਾਮ ਲੈਣ ਨਾਲ ਮਨ ਸ਼ਾਂਤ ਹੋ ਜਾਵੇ, ਜਿਨ੍ਹਾਂ ਦੀ ਯਾਦ ਵਿੱਚ ਹਿਰਦਾ ਪਵਿੱਤਰ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਗੁਰੂ ਨਾਨਕ ਦੇਵ ਜੀ ਦੇ ਮਹਾਨ ਪੁੱਤਰ, ਤਿਆਗ, ਤਪੱਸਿਆ ਤੇ ਸੱਚਾਈ ਦਾ ਸਰੂਪ। ਬਚਪਨ ਤੋਂ ਹੀ ਜਿਨ੍ਹਾਂ ਨੇ ਜਿਨ੍ਹਾਂ ਦਾ ਮਨ ਪ੍ਰਭੂ ਵਿੱਚ ਲੀਨ ਰਿਹਾ, ਮਾਇਆ ਤੋਂ ਪਰੇ ਨਾਮ ਦੇ ਰਸ ਵਿੱਚ ਰੰਗਿਆ ਰਿਹਾ। ਬਾਬਾ ਜੀ ਦੀ ਨਜ਼ਰ ਜਿੱਥੇ ਪਈ, ਉੱਥੇ ਦੁੱਖਾਂ ਦੇ ਬੱਦਲ ਛੱਟ ਗਏ। ਜਿਸ ਨੇ ਸੱਚੇ ਦਿਲੋਂ ਅਰਦਾਸ ਕੀਤੀ, ਉਸ ਦੀ ਝੋਲੀ ਕਦੇ ਖਾਲੀ ਨਾ ਰਹੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਨਾਮ ਜਪੋ, ਸੱਚ ਦੇ ਰਾਹੀਂ ਚੱਲੋ, ਹਉਮੈ ਤਿਆਗੋ, ਦਇਆ ਧਾਰੋ। ਜੋ ਮ ਜੋ ਮਨੁੱਖ ਨਾਮ ਨਾਲ ਜੁੜਦਾ ਹੈ, ਉਸ ਦਾ ਜੀਵਨ ਸਫਲ ਹੋ ਜਾਂਦਾ। ਬਾਬਾ ਜੀ ਦਾ ਰਾਹ ਔਖਾ ਨਹੀਂ, ਪਰ ਮਨ ਸਾਫ਼ ਹੋਣਾ ਚਾਹੀਦਾ। ਲੋਭ, ਮੋਹ, ਅਹੰਕਾਰ ਛੱਡ ਕੇ ਪ੍ਰਭੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ। ਬਾਬਾ ਜੀ ਦੀ ਬਾਣੀ ਮਿੱਠੀ ਹੈ, ਜਿਵੇਂ ਅੰਮ੍ਰਿਤ ਦੀ ਧਾਰ। ਉਹ ਬਾਣੀ ਮਨ ਦੀ ਮਨ ਦੀ ਮੈਲ ਧੋ ਦਿੰਦੀ ਹੈ, ਆਤਮਾ ਨੂੰ ਪ੍ਰਭੂ ਨਾਲ ਜੋੜ ਦਿੰਦੀ ਹੈ। ਜੋ ਭਗਤ ਸਵੇਰੇ ਉੱਠ ਕੇ ਬਾਬਾ ਜੀ ਦਾ ਨਾਮ ਲੈਂਦਾ ਹੈ, ਉਸ ਦੇ ਘਰ ਵਿੱਚ ਸੁੱਖ ਵਸਦਾ, ਉਸ ਦੇ ਮਨ ਉਸ ਦੇ ਮਨ ਵਿੱਚ ਚਾਨਣ ਹੁੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਨਿਰਲੇਪ ਹੋ ਹੋ ਕੇ ਵੀ ਸਭਨਾਂ ਦੇ ਨਾਲ ਹੋ, ਤੁਸੀਂ ਅਦ੍ਰਿਸ਼ ਹੋ ਕੇ ਵੀ ਸਭ ਕੁਝ ਵੇਖਦੇ ਹੋ।
ਤੁਸੀਂ ਚੁੱਪ ਰਹਿ ਕੇ ਵੀ ਸਭ ਦੁੱਖ ਦੂਰ ਕਰਦੇ ਹੋ। ਬਾਬਾ ਜੀ ਦੇ ਦਰ ਤੇ ਜੋ ਆਉਂਦਾ ਹੈ, ਉਹ ਕਦੇ ਨਿਰਾਸ਼ ਨਹੀਂ ਜਾਂਦਾ। ਰੋਗੀ ਆਵੇ ਤਾਂ ਚੰਗਾ ਹੋ ਜਾਵੇ, ਦੁਖੀ ਆਵੇ ਤਾਂ ਸੁਖੀ ਹੋ ਜਾਵੇ। ਬਾਬਾ ਜੀ ਦੀ ਕਿਰਪਾ ਨਾਲ ਘਰ ਘਰ ਵਿੱਚ ਖੁਸ਼ਹਾਲੀ ਆਵੇ, ਭੁੱਖੇ ਨੂੰ ਰੋਟੀ ਮਿਲੇ, ਨੰਗੇ ਨੂੰ ਕੱਪੜਾ ਮਿਲੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸਭ ਵਿੱਚ ਰੱਬ ਨੂੰ ਵੇਖੋ, ਨਾ ਕੋਈ ਉੱਚਾ ਨਾ ਕੋਈ ਨੀਵਾਂ, ਸਭ ਇੱਕੋ ਜੋਤ ਦੇ ਪ੍ਰਕਾਸ਼ ਹਨ। ਜੋ ਮਨੁੱਖ ਦੂਜੇ ਨੂੰ ਦੁੱਖ ਦਿੰਦਾ ਹੈ, ਉਹ ਆਪਣੇ ਆਪ ਨੂੰ ਦੁੱਖ ਦਿੰਦਾ ਹੈ। ਜੋ ਦੂਜੇ ਦੀ ਸੇਵਾ ਕਰਦਾ ਹੈ, ਉਹ ਪ੍ਰਭੂ ਦੀ ਸੇਵਾ ਕਰਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਉਦਾਸੀ ਮਤ ਦੇ ਪ੍ਰਕਾਸ਼ਕ ਹੋ। ਤੁਸੀਂ ਸੰਸਾਰ ਨੂੰ ਤਿਆਗ ਕੇ ਨਾਮ ਦਾ ਰਾਹ ਦਿਖਾਇਆ। ਜੰਗਲ ਹੋਵੇ ਜਾਂ ਸ਼ਹਿਰ, ਬਾਬਾ ਜੀ ਦੀ ਜੋਤ ਸਦਾ ਇੱਕੋ ਜਿਹੀ, ਉਹ ਕਿਸੇ ਥਾਂ ਦੇ ਮੁਹਤਾਜ ਨਹੀਂ। ਹਿਰਦੇ ਵਿੱਚ ਵਸਣ ਵਾਲੇ ਜੋ ਭਗਤ ਰਾਤ ਨੂੰ ਸੁੱਤਿਆਂ ਬਾਬਾ ਜੀ ਦਾ ਨਾਮ ਲੈਂਦਾ, ਉਸ ਦੀ ਰਾਖੀ ਆਪ ਕਰਦੇ ਹਨ, ਉਸ ਨੂੰ ਕੋਈ ਭੈ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਕਾਲ ਦੇ ਵੀ ਕਾਲ ਹੋ। ਤੁਸੀਂ ਭੂਤ ਪ੍ਰੇਤ ਭਰਮ ਡਰ ਭਰਮ ਸਭ ਨੂੰ ਦੂਰ ਕਰਨ ਵਾਲੇ ਹੋ। ਜਿਸ ਘਰ ਵਿੱਚ ਤੁਹਾਡਾ ਨਾਮ ਗੂੰਜੇ, ਉੱਥੇ ਕਦੇ ਅਕਾਲ ਨਹੀਂ ਪੈਂਦਾ, ਉੱਥੇ ਕਦੇ ਕਲੇਸ਼ ਨਹੀਂ ਰਹਿੰਦਾ। ਬਾਬਾ ਜੀ ਦੇ ਸੱਚੇ ਦਾਤਾਰ ਹਨ, ਬਾਬਾ ਜੀ ਸੱਚੇ ਦਾਤਾਰ ਹਨ। ਧਨ ਦੌਲਤ ਸੁੱਖ ਸਭ ਦੀ ਸਭ ਤੁਹਾਡੀ ਕਿਰਪਾ ਨਾਲ ਮਿਲਦਾ ਹੈ, ਪਰ ਤੁਸੀਂ ਭਗਤ ਹੋ, ਨਾਮ ਦਾ ਧਨ ਸਭ ਤੋਂ ਵੱਡਾ ਹੈ, ਵੱਡਾ ਦਿੰਦੇ ਹੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਨਾਮ ਦਾ ਧਨ ਕਦੇ ਘਟਦਾ ਨਹੀਂ, ਨਾ ਚੋਰ ਲੈ ਜਾ ਸਕਦਾ, ਨਾ ਅੱਗ ਸਾੜ ਸਕਦੀ। ਬਾਬਾ ਜੀ ਦੇ ਚਰਨਾਂ ਵਿੱਚ ਜੋ ਸਿਰ ਨਿਵਾਉਂਦਾ ਹੈ, ਉਹ ਜੀਵਨ ਦੇ ਸਾਰੇ ਭਾਰ ਤੋਂ ਮੁਕਤ ਹੋ ਜਾਂਦਾ ਹੈ। ਸਾਡੀ ਅਰਦਾਸ ਹੈ, ਹੇ ਬਾਬਾ ਜੀ, ਸਾਨੂੰ ਸੱਚੇ ਸੱਚ ਦੀ ਰਾਹ ਚਲਾਓ, ਸਾਨੂੰ ਨਾਮ ਨਾਲ ਜੋੜੋ, ਸਾਨੂੰ ਦਇਆ, ਧੀਰਜ, ਸੰਤੋਖ ਬਖਸ਼ੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਹਾਡੀ ਮਹਿਮਾ ਅਪਾਰ ਹੈ, ਜੋ ਲਿਖੀ ਜਾਵੇ ਉਹ ਵੀ ਥੋੜ੍ਹੀ। ਤੁਸੀਂ ਆਪ ਹੀ ਦਾ ਦਾਤਾ ਹੋ, ਤੁਸੀਂ ਆਪ ਹੀ ਪਾਲਣਹਾਰ ਹੋ, ਸਾਨੂੰ ਤੁਹਾਡੇ ਚਰਨਾਂ ਨਾਲ ਜੋੜ ਕੇ ਰੱਖੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਦੇ ਲਾਲ, ਧੰਨ ਧੰਨ ਉਹ ਜੋਤ ਜੋ ਸਦਾ ਸਾਨੂੰ ਰਾਹ ਦਿਖਾਉਂਦੀ ਰਹੇ।